ਕਹਾਣੀ ਕੁੱਖ ਵਿੱਚ ਧੀ, ਲੇਖਕ ਸਾਧੂ ਵਾਲੇ ਪਿੰਡ ਦਾ ਲਿਖਾਰੀ। ਤੇਜ ਕੌਰ ਘੱਟ ਪੜ੍ਹੀ ਲਿਖੀ ਸੀ, ਪਰ ਸਿਆਣੀ ਤੇ ਸਮਝਦਾਰ ਐਨੀ ਕਿ ਕੋਈ ਮੁਕਾਬਲਾ ਨਹੀਂ ਸੀ ਉਸਦਾ। ਮਾਪਿਆਂ ਦੇ ਘਰ ਸਰਦਾਰੀ ਪੂਰੀ ਸੀ, ਸਾਰਾ ਘਰ ਸੰਭਾਲਿਆ ਹੋਇਆ ਸੀ ਤੇਜ ਕੌਰ ਨੇ। ਤੇਜ ਕੌਰ ਦੀ ਮਾਤਾ ਦਾ ਦੁਨੀਆ ਤੇ ਨਾ ਹੋਣਾ ਤੇ ਇਸ ਕਾਰਨ ਉਸਦਾ ਘੱਟ ਪੜ੍ਹਿਆ ਹੋਣਾ ਉਸਨੂੰ ਵਾਰ-ਵਾਰ ਸਤਾਉਂਦਾ ਸੀ। ਇੱਕ ਦਿਨ ਤੇਜ ਕੌਰ ਲਈ ਰਿਸ਼ਤਾ ਆ ਗਿਆ। ਮੁੰਡਾ ਸੋਹਣਾ ਸੀ ਤੇ ਆਪਣਾ ਕੰਮਕਾਰ ਸੀ, ਪੈਸਾ ਚੰਗਾ ਸੀ। ਪਰਿਵਾਰ ਵਿੱਚ ਮੁੰਡੇ ਦੇ ਮਾਂ-ਪਿਓ ਤੇ ਇੱਕ ਨਨਾਣ ਸੀ। ਘਰ-ਬਾਰ ਵੀ ਬਹੁਤ ਵਧੀਆ ਸੀ। ਤੇਜ ਕੌਰ ਦਾ ਪਿਤਾ ਤਾਂ ਰਿਸ਼ਤੇ ਲਈ ਤਿਆਰ ਹੋ ਗਿਆ। ਤੇਜ ਕੌਰ ਵੀ ਸ਼ਰਮਾਂਦੀ ਹੋਈ ਬੁੱਲ੍ਹੀਆਂ ਵਿੱਚ ਹੱਸ ਰਹੀ ਸੀ। ਵਿਚੋਲੇ ਨੇ ਮੁੰਡੇ ਵਾਲਿਆਂ ਨੂੰ ਦੋ ਦਿਨ ਬਾਅਦ ਕੁੜੀ ਦੇਖਣ ਦਾ ਕਹਿ ਦਿੱਤਾ। ਪਹਿਲਾਂ ਮੁੰਡੇ ਵਾਲੇ ਕੁੜੀ ਨੂੰ ਪਸੰਦ ਕਰ ਗਏ। ਕੁੜੀ ਵਾਲਿਆਂ ਨੇ ਮੁੰਡੇ ਦਾ ਘਰ-ਬਾਰ ਦੇਖ ਲਿਆ। ਗੱਲ ਪੱਕੀ ਹੋ ਗਈ। ਦੋਵਾਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਦੋਵਾਂ ਘਰਾਂ ਵਿੱਚ ਚਾਅ, ਹਾਸੇ ਗੂੰਜ ਰਹੇ ਸੀ। ਵਿਆਹ ਵਾਲਾ ਦਿਨ ਆ ਗਿਆ। ਬਰਾਤ ਆਈ, ਆਨੰਦ ਕਾਰਜ ਹੋਏ, ਲਾਵਾਂ ਹੋਈਆਂ ਤੇ ਤੇਜ ਕੌਰ ਨੂੰ ਉਸਦੇ ਪਿਤਾ ਨੇ ਡੋਲੀ ਚੜ੍ਹਾਇਆ। ਤੇਜ ਕੌਰ ਆਪਣੇ ਬਾਪ ਦੇ ਗਲ ਲੱਗ ਬਹੁਤ ਰੋਈ, ਕਿਉਂਕਿ ਮਾਂ ਦਾ ਨਾ ਹੋਣਾ, ਉਸਦੀ ਘਾਟ ਅਜਿਹੇ ਮੌਕਿਆਂ ਤੇ ਸਭ ਨੂੰ ਆਉਂਦੀ ਹੈ। ਡੋਲੀ ਤੁਰੀ ਤੇ ਤੇਜ ਕੌਰ ਦਾ ਰੋਣਾ ਬੰਦ ਨਾ ਹੋਇਆ। ਸਾਰੇ ਰਾਹ ਰੋਂਦੀ ਗਈ। ਸਹੁਰਿਆਂ ਦੇ ਪਿੰਡ ਜਾ ਕੇ ਉਸਦੇ ਪਤੀ ਨੇ ਉਸਨੂੰ ਚੁੱਪ ਕਰਵਾਇਆ ਕਿ ਹੁਣ ਆਪਣਾ ਘਰ ਆ ਗਿਆ, ਉਹ ਚੁੱਪ ਹੋ ਜਾਵੇ। ਤੇਜ ਕੌਰ ਹੈਰਾਨ ਵੀ ਸੀ ਕਿ ਇਸ ਇਨਸਾਨ ਨੇ, ਜਿਸ ਨਾਲ ਮੈਨੂੰ ਹਜੇ ਕੁਝ ਘੰਟੇ ਹੀ ਹੋਏ ਆ ਲਾਵਾਂ ਲਈਆਂ ਨੂੰ, ਇਸ ਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਚੁੱਪ ਹੋਣ ਨੂੰ। ਚਲੋ ਖੈਰ, ਘਰ ਆ ਗਿਆ। ਤੇਜ ਕੌਰ ਗੱਡੀ ਤੋਂ ਆਪਣੇ ਪਤੀ ਨਾਲ ਚਿਹਰੇ ਤੇ ਫਿਕਰਾਂ ਤੇ ਕੁਝ ਅਧੂਰੀਆਂ ਆਸਾਂ ਲੈ ਕੇ ਉਤਰੀ। ਪਾਣੀ ਵਾਰਿਆ ਗਿਆ, ਕਾਰ ਵਿਹਾਰ ਹੋਏ ਤੇ ਫਿਰ ਆਪਣੇ ਕਮਰੇ ਵਿੱਚ ਚਲੇ ਗਏ। ਵਿਆਹ ਤੋਂ ਕੁਝ ਟਾਈਮ ਬਾਅਦ ਤੇਜ ਕੌਰ ਮਾਂ ਬਣਨ ਵਾਲੇ ਦਿਨਾਂ ਵਿੱਚ ਆ ਗਈ। ਇੱਕ ਮਹੀਨੇ ਦੀ ਗਰਭਵਤੀ ਤੇਜ ਕੌਰ ਦੇ ਸਾਰੇ ਟੈਸਟ ਕਰਵਾਏ, ਸਾਰੇ ਸਹੀ ਸੀ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਦਿਨ ਬੀਤਦੇ ਗਏ। ਇੱਕ ਦਿਨ ਤੇਜ ਕੌਰ ਦੀ ਸੱਸ ਆਪਣੇ ਪੁੱਤ ਨੂੰ ਕਹਿੰਦੀ, ਦੂਜਾ ਮਹੀਨਾ ਸ਼ੁਰੂ ਹੋ ਗਿਆ ਏ ਵਹੁਟੀ ਦਾ, ਅਗਲੇ ਮਹੀਨੇ ਕਿਸੇ ਡਾਕਟਰ ਨਾਲ ਗੱਲ ਕਰ ਚੈੱਕ ਕਰਵਾਉਣਾ, ਪੇਟ ਵਿੱਚ ਕੁੜੀ ਹੈ ਜਾਂ ਮੁੰਡਾ। ਮੈਨੂੰ ਮੁੰਡਾ ਚਾਹੀਦਾ ਹੈ, ਮੈਂ ਸ਼ਰੀਕੇ ਵਿੱਚ ਸਿਰ ਨੀਵਾਂ ਨਹੀਂ ਕਰਵਾਉਣਾ, ਚੈੱਕ ਕਰਵਾਈਂ ਕਿਤੇ ਕੁੜੀ ਨਾ ਹੋਵੇ। ਤੇਜ ਕੌਰ ਪੰਜਵੇਂ ਮਹੀਨੇ ਵਿੱਚ ਸੀ ਤਾਂ ਉਸਦੇ ਪਤੀ ਨੇ ਕਿਹਾ, ਚੱਲ ਮੇਰੀਏ ਸਰਦਾਰਨੀਏ, ਆਪਾਂ ਦਵਾਈ ਲੈ ਆਈਏ। ਤੇਜ ਕੌਰ ਕਹਿੰਦੀ, ਸਰਦਾਰ ਜੀ, ਦਵਾਈ ਤਾਂ ਹਜੇ ਪਈ ਆ ਹਫ਼ਤੇ ਕੁ ਦੀ। ਉਹ ਕਹਿੰਦਾ, ਨਹੀਂ, ਮੈਂ ਕਿਸੇ ਹੋਰ ਡਾਕਟਰ ਨੂੰ ਪੁੱਛਿਆ ਸੀ, ਉਸ ਕੋਲ ਚੈੱਕਅਪ ਕਰਵਾ ਲਿਆਵਾਂਗੇ। ਜੇ ਦਵਾਈ ਚੱਲ ਰਹੀ ਹੈ ਉਹ ਵੀ ਨਾਲ ਹੀ ਚੱਕ ਲਵੀਂ। ਤੇਜ ਕੌਰ ਤਿਆਰ ਹੋ ਜਾਂਦੀ ਹੈ ਤੇ ਦਵਾਈ ਵੀ ਨਾਲ ਚੁੱਕ ਲੈਂਦੀ ਹੈ। ਡਾਕਟਰ ਕੋਲ ਪਹੁੰਚਣ ਤੋਂ ਬਾਅਦ ਤੇਜ ਕੌਰ ਦਾ ਪਤੀ ਡਾਕਟਰ ਨੂੰ ਸਮਝਾ ਦਿੰਦਾ ਹੈ। ਡਾਕਟਰ ਤੇਜ ਕੌਰ ਨੂੰ ਉਸਦੇ ਕਮਰੇ ਵੱਲ ਜਾਣ ਨੂੰ ਕਹਿੰਦਾ ਹੈ। ਤੇਜ ਕੌਰ ਜਿਸ ਕਮਰੇ ਵਿੱਚ ਜਾਂਦੀ ਹੈ, ਉੱਥੇ ਵੱਡੀ ਮਸ਼ੀਨ ਲੱਗੀ ਹੁੰਦੀ ਹੈ। ਡਾਕਟਰ ਸਾਹਿਬ ਕਮਰੇ ਵਿੱਚ ਆਉਂਦੇ ਹਨ। ਨਾਲ ਤੇਜ ਕੌਰ ਦਾ ਪਤੀ ਵੀ ਆ ਜਾਂਦਾ ਹੈ ਤੇ ਉਹ ਇੱਕ ਕੋਨੇ ਤੇ ਡਾਹੀ ਹੋਈ ਕੁਰਸੀ ਤੇ ਬੈਠ ਜਾਂਦਾ ਹੈ।
ਡਾਕਟਰ ਤੇਜ ਕੌਰ ਨੂੰ ਕਹਿੰਦਾ ਹੈ, ਤੁਸੀਂ ਲੇਟ ਜਾਓ। ਤੇਜ ਕੌਰ ਲੇਟ ਜਾਂਦੀ ਹੈ। ਉਸਨੂੰ ਘਬਰਾਹਟ ਹੋਈ ਜਾਂਦੀ ਸੀ ਕਿ ਪਤਾ ਨਹੀਂ ਕੀ ਹੋਊ। ਡਾਕਟਰ ਸਾਹਿਬ ਆਪਣਾ ਚੈੱਕਅਪ ਕਰਕੇ ਤੇਜ ਕੌਰ ਨੂੰ ਤੇ ਉਸਦੇ ਪਤੀ ਨੂੰ ਬਾਹਰ ਜਾਣ ਦਾ ਇਸ਼ਾਰਾ ਕਰਦਾ ਹੈ। ਜਦੋਂ ਉਹ ਬਾਹਰ ਆ ਜਾਂਦੇ ਹਨ ਤਾਂ ਡਾਕਟਰ ਸਾਹਿਬ ਆਪਣੇ ਕੈਬਿਨ ਵਿੱਚ ਆ ਜਾਂਦੇ ਹਨ ਤੇ ਤੇਜ ਕੌਰ ਦੇ ਪਤੀ ਨੂੰ ਆਵਾਜ਼ ਮਾਰਦੇ ਹਨ। ਜਦੋਂ ਤੇਜ ਕੌਰ ਦਾ ਪਤੀ ਡਾਕਟਰ ਸਾਹਿਬ ਕੋਲ ਜਾਂਦਾ ਹੈ ਤਾਂ ਡਾਕਟਰ ਸਾਹਿਬ ਕਹਿੰਦੇ ਹਨ, ਇਸ ਦੇ ਪੇਟ ਵਿੱਚ ਬੇਟੀ ਪਲ ਰਹੀ ਹੈ, ਕੁੜੀ ਹੈ ਪੇਟ ਵਿੱਚ। ਤੇਜ ਕੌਰ ਦਾ ਪਤੀ ਸੁੰਨ ਜਿਹਾ ਹੋ ਜਾਂਦਾ ਹੈ ਤੇ ਘਰ ਆ ਜਾਂਦੇ ਹਨ। ਤੇਜ ਕੌਰ ਆਪਣੇ ਪਤੀ ਨੂੰ ਪੁੱਛਦੀ ਹੈ ਕਿ ਕੀ ਕਹਿੰਦੇ ਡਾਕਟਰ ਸਾਹਿਬ, ਕਿਵੇਂ ਆਈ ਆ ਰਿਪੋਰਟ? ਤੇਜ ਕੌਰ ਦਾ ਪਤੀ ਚੁੱਪਚਾਪ ਬੈਠਾ ਰਹਿੰਦਾ ਹੈ, ਕੁਝ ਵੀ ਨਹੀਂ ਬੋਲਦਾ। ਘਰ ਆ ਕੇ ਉਹ ਆਪਣੀ ਮਾਂ ਨੂੰ ਸਭ ਦੱਸ ਦਿੰਦਾ ਹੈ, ਜਿਸ ਨੂੰ ਸੁਣ ਤੇਜ ਕੌਰ ਦੀ ਸੱਸ ਭੜਕ ਜਾਂਦੀ ਹੈ ਤੇ ਤੇਜ ਕੌਰ ਨੂੰ ਉਸੇ ਵਕਤ ਇਸ ਬੱਚੇ ਦੀ ਬਲੀ ਚੜ੍ਹਾਉਣ ਲਈ ਕਹਿੰਦੀ ਹੈ, ਭਾਵ ਉਸ ਨੂੰ ਸਫਾਈ ਕਰਵਾਉਣ ਲਈ ਕਹਿੰਦੀ ਹੈ। ਇਹ ਦੇਖ ਤੇਜ ਕੌਰ ਹੈਰਾਨ ਹੋ ਜਾਂਦੀ ਹੈ ਕਿ ਇੰਨਾ ਪਿਆਰ ਕਰਨ ਵਾਲੇ ਸੱਤ ਮਹੀਨੇ ਕੁਝ ਨਹੀਂ ਬੋਲੇ, ਆ ਇੱਕੋ ਦਮ ਕੀ ਹੋ ਗਿਆ। ਤੇਜ ਕੌਰ ਦੇ ਪੁੱਛਣ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੇਰੇ ਢਿੱਡ ਵਿੱਚ ਕੁੜੀ ਹੈ? ਤਾਂ ਤੇਜ ਕੌਰ ਦੇ ਪਤੀ ਨੇ ਦੱਸਿਆ ਕਿ ਅੱਜ ਆਪਾਂ ਹੀ ਚੈੱਕ ਕਰਵਾਉਣ ਗਏ ਸੀ। ਇਹ ਸੁਣ ਤੇਜ ਕੌਰ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਮੈਂ ਆਪਣੀ ਬੇਟੀ ਨੂੰ ਜਨਮ ਦੇਵਾਂਗੀ, ਭਾਵੇਂ ਤੁਸੀਂ ਮੈਨੂੰ ਰੱਖੋ ਭਾਵੇਂ ਨਾ ਰੱਖੋ। ਇਹ ਸੁਣ ਤੇਜ ਕੌਰ ਦੀ ਸੱਸ ਉਸਨੂੰ ਪੇਕੇ ਜਾਣ ਲਈ ਕਹਿੰਦੀ ਹੈ ਕਿ ਅਸੀਂ ਨਹੀਂ ਰੱਖਣਾ ਤੈਨੂੰ ਤੇ ਤੇਰੀ ਇਸ ਆਉਣ ਵਾਲੀ ਅਭਾਗਣ ਨੂੰ। ਤੇਜ ਕੌਰ ਆਪਣੇ ਕੱਪੜੇ ਬੈਗ ਵਿੱਚ ਪਾਉਂਦੀ ਹੈ ਤੇ ਕੋਲ ਖੜ੍ਹੇ ਆਪਣੇ ਪਤੀ ਨੂੰ ਤੇਜ ਕੌਰ ਕਹਿਣ ਲੱਗੀ ਕਿ ਮੇਰੇ ਪੇਟ ਵਿੱਚ ਪਲ ਰਹੀ ਬੇਟੀ ਸਿਰਫ ਮੇਰੀ ਇਕੱਲੀ ਦੀ ਨਹੀਂ, ਤੁਹਾਡੀ ਵੀ ਹੈ। ਤੁਸੀਂ ਆਪਣੀ ਮਾਂ ਮਗਰ ਲੱਗ ਆਪਣੀ ਹੀ ਧੀ ਦਾ ਕਤਲ ਕਰਨ ਲੱਗੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਆਪੇ ਆਪਣੀ ਬੱਚੀ ਨੂੰ ਜਨਮ ਦੇਵਾਂਗੀ ਤੇ ਇਸ ਦਾ ਪਾਲਣ ਪੋਸ਼ਣ ਕਰਾਂਗੀ। ਸ਼ੁਕਰ ਅੱਠ ਮਹੀਨਿਆਂ ਵਿੱਚ ਤੁਹਾਡੀ ਕਰਤੂਤ ਪਤਾ ਲੱਗ ਗਈ। ਜੇ ਪਹਿਲਾਂ ਮੁੰਡਾ ਹੋ ਜਾਂਦਾ ਤੇ ਦੂਸਰਾ ਬੱਚਾ ਕੁੜੀ ਹੁੰਦੀ, ਫਿਰ ਮੈਂ ਕਿਸੇ ਪਾਸੇ ਦੀ ਨਾ ਰਹਿੰਦੀ, ਆਪਣੇ ਦੋਵੇਂ ਬੱਚਿਆਂ ਨੂੰ ਕਿੱਥੇ ਲੈ ਕੇ ਜਾਂਦੀ। ਇੰਨਾ ਕਹਿ ਤੇਜ ਕੌਰ ਪਿੰਡ ਦੇ ਬੱਸ ਸਟੈਂਡ ਵੱਲ ਤੁਰ ਪੈਂਦੀ ਹੈ ਤੇ ਉਦਾਸ ਚਿਹਰਾ, ਅੱਖੀਆਂ ਵਿੱਚ ਡੁੱਲਦੇ ਹੰਝੂ ਤੇ ਅਧਮਰੀ ਹਾਲਤ ਵਿੱਚ ਆਪਣੇ ਘਰ ਪਹੁੰਚਦੀ ਹੈ। ਤੇਜ ਕੌਰ ਦਾ ਪਿਤਾ ਉਸ ਨੂੰ ਦੇਖ ਹੈਰਾਨ ਹੁੰਦਾ ਹੈ ਕਿ ਮੇਰੀ ਧੀ ਅਜਿਹੀ ਹਾਲਤ ਵਿੱਚ ਘਰ ਆਈ ਹੈ। ਉਹ ਆਪਣੇ ਪਤੀ, ਮਾਫ਼ ਕਰਨਾ, ਪਿਤਾ ਦੇ ਗਲ ਲੱਗ ਰੋਣ ਲੱਗ ਜਾਂਦੀ ਹੈ ਤੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸਦੀ ਹੈ। ਉਸਦਾ ਪਿਤਾ ਉਸ ਨੂੰ ਬਿਠਾਉਂਦਾ ਹੈ ਤੇ ਉਸ ਨੂੰ ਚੁੱਪ ਕਰਵਾਉਂਦਾ ਹੈ। ਤੇਜ ਕੌਰ ਕਹਿੰਦੀ, ਬਾਪੂ, ਮੈਂ ਉਹਨਾਂ ਨੂੰ ਸਬਕ ਸਿਖਾਉਣਾ, ਕਿਉਂਕਿ ਉਹਨਾਂ ਨੇ ਮੇਰਾ ਟੈਸਟ ਕਰਵਾਇਆ ਕਿ ਮੁੰਡਾ ਹੈ ਜਾਂ ਕੁੜੀ। ਮੈਨੂੰ ਜਲੀਲ ਕੀਤਾ ਗਿਆ। ਬਾਪੂ, ਮੈਂ ਸਾਰੀ ਉਮਰ ਤੇਰੇ ਘਰ ਰਹਿ ਲਵਾਂਗੀ, ਪਰ ਮੈਂ ਇਹੋ ਜਿਹੀ ਗੰਦੀ ਸੋਚ ਵਾਲਿਆਂ ਨਾਲ ਵਿਆਹ ਕਦੇ ਨਹੀਂ ਕਰਵਾਉਣਾ ਸੀ। ਤੇਜ ਕੌਰ ਦਾ ਬਾਪੂ ਵਿਚੋਲੇ ਨੂੰ ਆਪਣੇ ਘਰ ਆਉਣ ਲਈ ਕਹਿੰਦਾ ਹੈ।
ਵਿਚੋਲੇ ਦੇ ਘਰ ਆਉਂਦਿਆਂ ਤੇਜ ਕੌਰ ਦਾ ਬਾਪੂ ਉਸ ਨੂੰ ਸਾਰੀ ਗੱਲ ਸਮਝਾਉਂਦਾ ਹੈ। ਫਿਰ ਤੇਜ ਕੌਰ ਦਾ ਬਾਪੂ ਵਿਚੋਲੇ ਨਾਲ ਉਸਦੇ ਸਹੁਰੇ ਘਰ ਜਾਂਦਾ ਹੈ। ਗੱਲ ਕਰਨ ਤੇ ਤੇਜ ਕੌਰ ਦੀ ਸੱਸ ਤੇ ਉਸਦਾ ਪਤੀ ਤੇਜ ਕੌਰ ਦੇ ਪਿਤਾ ਨੂੰ ਕਾਫੀ ਜਲੀਲ ਕਰਦੇ ਹਨ। ਉਹ ਕਹਿੰਦੇ ਹਨ, ਸਾਨੂੰ ਮੁੰਡਾ ਚਾਹੀਦਾ ਹੈ, ਕੁੜੀ ਨਹੀਂ। ਤੇਜ ਕੌਰ ਦਾ ਬਾਪੂ ਕਹਿੰਦਾ ਹੈ, ਇਸ ਵਿੱਚ ਮੇਰੀ ਧੀ ਦੀ ਕੀ ਗਲਤੀ ਹੈ? ਉਸਨੇ ਕਿਹੜਾ ਰੱਬ ਨੂੰ ਕਿਹਾ ਕਿ ਮੈਨੂੰ ਧੀ ਦੇ ਦਿਓ। ਇਹ ਫਾਲਤੂ ਗੱਲਾਂ ਨੇ ਤੁਹਾਡੀਆਂ। ਗੱਲ ਵਧਦੀ ਦੇਖ ਵਿਚੋਲਾ ਤੇਜ ਕੌਰ ਦੇ ਬਾਪੂ ਨੂੰ ਵਾਪਸ ਪਿੰਡ ਲੈ ਆਉਂਦਾ ਹੈ। ਘਰ ਆ ਕੇ ਤੇਜ ਕੌਰ ਦਾ ਬਾਪੂ ਉਸ ਨੂੰ ਸਾਰਾ ਹਾਲ ਦੱਸਦਾ ਹੈ। ਤੇਜ ਕੌਰ ਦਾ ਬਾਪੂ ਪਿੰਡ ਦੇ ਸਰਪੰਚ, ਪੰਚ ਤੇ ਹੋਰ ਸਿਆਣੇ ਬੰਦਿਆਂ ਦੇ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਸਾਰੀ ਗੱਲ ਸਮਝਾਉਂਦਾ ਹੈ। ਤੇਜ ਕੌਰ ਆਪਣੇ ਬਾਪੂ ਨੂੰ ਫਿਰ ਥਾਣੇ ਰਿਪੋਰਟ ਲਿਖਵਾ ਦਿੰਦੀ ਹੈ ਕਿ ਉਸਦੇ ਸਹੁਰਿਆਂ ਨੇ ਉਸਦੀ ਇਹ ਜਾਂਚ ਕਰਵਾਈ ਹੈ ਕਿ ਮੁੰਡਾ ਪੇਟ ਵਿੱਚ ਕੁੜੀ ਹੈ ਜਾਂ ਕਿ ਮੁੰਡਾ। ਪੁਲਿਸ ਰਿਪੋਰਟ ਲਿਖ ਕੇ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਕੇਸ ਕੋਰਟ ਵਿੱਚ ਪਹੁੰਚ ਜਾਂਦਾ ਹੈ। ਅਦਾਲਤ ਤੇਜ ਕੌਰ ਦੀ ਸੱਸ ਤੇ ਉਸਦੇ ਪਤੀ ਨੂੰ ਲਿੰਗ ਨਿਰਧਾਰਨ ਟੈਸਟ ਦੇ ਆਧਾਰ ਤੇ ਕਈ ਧਾਰਾਵਾਂ ਤਹਿਤ ਮਾਂ ਪੁੱਤ ਨੂੰ ਕੈਦ ਤੇ ਜੁਰਮਾਨਾ ਕੀਤਾ ਗਿਆ ਤੇ ਨਾਲ ਹੀ ਤੇਜ ਕੌਰ ਨੇ ਉਸ ਤੋਂ ਤਲਾਕ ਵੀ ਲੈ ਲਿਆ। ਕੁਝ ਮਹੀਨੇ ਬਾਅਦ ਤੇਜ ਕੌਰ ਨੇ ਇੱਕ ਬੇਟੀ ਨੂੰ ਜਨਮ ਦਿੱਤਾ ਤੇ ਉਹ ਖੁਸ਼ੀ-ਖੁਸ਼ੀ ਉਸ ਦਾ ਪਾਲਣ ਪੋਸ਼ਣ ਕਰਨ ਲੱਗ ਪਈ, ਪਰ ਉਸਨੇ ਕਦੇ ਦੂਸਰਾ ਵਿਆਹ ਨਹੀਂ ਸੀ ਕਰਵਾਇਆ। ਧੰਨਵਾਦ ਜੀ।